ਗੰਢਾਂ ਦੇ ਬਾਜ਼ਾਰ ਦੇ ਪ੍ਰਧਾਨ, ਮੰਡੀ ਦੇ ਪ੍ਰਧਾਨ।
ਇੱਧਰ ਆਓ ਮੇਰੇ ਕੋਲ। ਜੋ ਸਾਡੇ ਬੜੇ ਯੋਗ ਅਧਿਅਕਸ਼ ਨੇ ਮਜੀਠ ਮੰਡੀ ਦੇ ਔਰ ਭਾਰਤੀ ਜਨਤਾ ਪਾਰਟੀ ਦੇ ਵਰਿਸ਼ਠ ਨੇਤਾ ਨੇ, ਵਪਾਰ ਜਿਹੜਾ ਸਾਡਾ ਪ੍ਰਕੋਸ਼ਟ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਉਪਾਧਿਅਕਸ਼ ਨੇ। ਸੋ ਇਹ ਭਾਜਪਾ ਸੋਚਦੀ ਹੈ ਕਿ ਸੱਤਾ ਸੇਵਾ ਦਾ ਮਾਧਿਅਮ ਹੈ। ਭਾਰਤੀ ਜਨਤਾ ਪਾਰਟੀ ਰਾਜਨੀਤੀ ਸੇਵਾ ਦੀ ਕਰਦੀ ਹੈ। ਪ੍ਰਤੱਖ ਪ੍ਰਮਾਣ ਨੇ ਅਨਿਲ ਮਹਿਰਾ ਜੀ, ਜਿਨ੍ਹਾਂ ਨੇ ਭਗਵਾਨ ਰਾਮ ਜੀ ਦੇ ਨਾਂ ਤੇ ਇਹ ਰਾਮ ਰਸੋਈ ਸ਼ੁਰੂ ਕੀਤੀ ਹੈ। 10 ਰੁਪਏ ਵਿੱਚ ਹਰ ਵਿਅਕਤੀ ਨੂੰ ਭੋਜਨ ਮਿਲਦਾ ਹੈ ਔਰ ਇੰਨਾ ਥੋੜੇ ਪੈਸਿਆਂ ਵਿੱਚ ਔਰ ਲਗਭਗ 2000 ਲੋਕ ਰੋਜ਼ ਇੱਥੋਂ ਭੋਜਨ ਕਰਦੇ ਨੇ। ਮੈਂ ਸਮਝਣਾ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਸਮਾਜਿਕ, ਉਹਨਾਂ ਨੂੰ ਇਸ, ਮੈਂ ਸਮਝਣਾ ਸੇਵਾ ਦਾ ਜੋ ਇੱਕ ਪ੍ਰਕਲਪ ਹੈ, ਜੋ ਇੱਕ ਸੇਵਾ ਦੇ ਸਰੂਪ ਸਾਡੇ ਕੋਲ ਨੇ ਅਨਿਲ ਮਹਿਰਾ ਜੀ, ਇਹਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਨਰ ਸੇਵਾ, ਨਾਰਾਇਣ ਸੇਵਾ। ਔਰ ਦਿੱਲੀ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਹੈ, ਕਿਉਂਕਿ ਸਾਰਾ ਦੇਸ਼, ਲਗਭਗ 80% ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਸੇਵਾ ਕਰ ਰਹੀ ਹੈ ਔਰ ਜਿਹੜਾ ਦੇਸ਼ ਦਾ ਦਿਲ ਹੈ, ਉੱਥੋਂ ਅੱਜ ਜਿੱਥੇ ਆਪ ਦਾ ਖਤਮ ਹੋਈ ਹੈ, ਆਮ ਆਦਮੀ ਪਾਰਟੀ, ਉੱਥੇ ਕਾਂਗਰਸ ਜਿਹੜੀ ਹੈ, ਉਹਦਾ ਵੀ ਸਫਾਇਆ ਹੋ ਗਿਆ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਬਹੁਮਤ ਦੀ ਸਰਕਾਰ ਜਿਹੜੀ ਹੈ ਬਣਨ ਜਾ ਰਹੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਜਿਹੜੇ ਸਾਡੇ ਅਧਿਅਕਸ਼ ਨੇ ਮਜੀਠ ਮੰਡੀ ਦੇ, ਸਾਡੇ ਭਾਜਪਾ ਦੇ ਵਰਿਸ਼ਠ ਨੇਤਾ ਵੀ ਨੇ, ਉਹ ਅੱਜ ਇੱਥੇ ਉਹਨਾਂ ਨੇ ਐਸੋਸੀਏਸ਼ਨ ਵੱਲੋਂ ਆਪਣੀ ਇਹ ਸਾਰਾ ਉਪਰਾਲਾ ਕੀਤਾ ਹੈ ਕਿ ਕੇਕ ਕੱਟਿਆ ਜਾ ਰਿਹਾ ਹੈ, ਜਿੱਤ ਲਈ ਕੇਕ ਕੱਟਿਆ ਜਾ ਰਿਹਾ ਹੈ, ਮੋਦੀ ਜੀ ਦੀ ਲੰਬੀ ਆਯੂ ਲਈ ਅਰਦਾਸ ਕਰਨ ਲਈ ਕੇਕ ਕੱਟਿਆ ਜਾ ਰਿਹਾ ਹੈ ਕਿ ਭਾਰਤ ਵਿਸ਼ਵ ਸ਼ਕਤੀ ਬਣੇ, ਕੇਕ ਕੱਟਿਆ ਜਾ ਰਿਹਾ ਭਾਰਤ ਵਿਸ਼ਵ ਗੁਰੂ ਬਣੇ, ਕੇਕ ਕੱਟਿਆ ਜਾ ਰਿਹਾ ਹੈ ਕਿ ਭਾਰਤ ਜਿਹੜਾ ਹੈ ਉਹ ਸੋਨੇ ਦੀ ਚਿੜੀਆ ਬਣੇ, ਕੇਕ ਕੱਟਿਆ ਜਾ ਰਿਹਾ ਹੈ ਕਿ 2047 'ਚ ਜੋ ਪ੍ਰਧਾਨ ਮੰਤਰੀ ਜੀ ਦਾ ਸੰਕਲਪ ਹੈ, ਭਾਰਤ ਆਤਮ ਨਿਰਭਰ ਬਣੇ, ਕੇਕ ਕੱਟਿਆ ਜਾ ਰਿਹਾ ਹੈ ਕਿ 2047 ਚ ਭਾਰਤ ਦੁਨੀਆ ਦੀ ਨੰਬਰ 1 ਅਰਥ ਵਿਵਸਥਾ ਬਣੇ। ਧੰਨਵਾਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖੋ ਜੀ, ਸਭ ਤੋਂ ਪਹਿਲੇ ਮੈਂ ਮਲਕ ਸਾਹਿਬ ਜੀ ਦਾ ਔਰ ਸੰਧੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਕੋਲ ਆ ਕੇ ਮੇਰਾ ਹੌਸਲਾ ਅਫਜ਼ਾਈ ਕੀਤੀ ਹੈ। ਔਰ ਇਹ ਜਿਹੜਾ ਉਪਰਾਲਾ ਹੈ ਮੇਰੇ ਸਾਰੇ ਐਸੋਸੀਏਸ਼ਨ ਵੱਲੋਂ ਹੈ ਕਿ ਮੈਂ ਹਮੇਸ਼ਾ ਉਹਦੇ ਐਸੋਸੀਏਸ਼ਨ ਨਾਲ ਪਿਆਰ ਕਰਦਾ, ਉਹ ਵੀ ਮੇਰੇ ਨਾਲ ਇੰਨਾ ਪਿਆਰ ਕਰਦੇ ਆ। ਇਹ ਜੋ ਕੁਝ ਵੀ ਹੋਇਆ ਸਭ ਪ੍ਰਭੂ ਰਾਮ ਨੇ ਕਰਾਇਆ। ਮੈਂ ਇਹਦੇ ਵਿੱਚ ਕੁਝ ਨਹੀਂ, ਇੱਕ ਵੀ ਅੰਸ਼ ਨਹੀਂ ਹੈਗਾ ਕਿ ਮੇਰਾ ਕੋਈ ਪਾਰਟ ਨਹੀਂ। ਇਹ ਜੋ ਕੁਝ ਵੀ ਕਰਾਂਦਾ ਉਹ ਆਪਣੇ ਆਪ ਕਰਾਂਦਾ। ਤੁਸੀਂ ਦੇਖਦੇ ਆ ਰਹੇ ਹੋ, ਸਾਡੀ ਪਰੰਪਰਾ ਚੱਲੀ ਆ ਰਹੀ ਹੈ ਬੀਜੇਪੀ ਦੀ ਕਿ ਆਪਾਂ ਦੇਖੋ, ਇੱਕ ਮੈਂ ਜੇ ਸਮਝਣਾ ਕਿ ਇੱਕ ਅਸੀਂ ਬੜੇ ਅੱਛੇ ਯੁੱਗ ਦੇ ਵਿੱਚ ਅਸੀਂ ਸਾਰੇ ਲੋਕਾਂ ਦਾ ਜਨਮ ਲਿੱਤਾ ਹੈ ਕਿ ਸਾਡਾ ਇੱਕ ਪ੍ਰਧਾਨ ਮੰਤਰੀ ਸਾਨੂੰ ਮਿਲਿਆ ਹੈ, ਜਿਹੜਾ ਕਿ ਪਰਮਾਤਮਾ ਦੇ ਇੱਕ ਆਪਣਾ ਦੂਤ ਸਮਝ ਕੇ ਧਰਤੀ ਤੇ ਭੇਜਿਆ ਔਰ ਜਿਸ ਤਰੀਕੇ ਨਾਲ ਜਿੱਥੇ ਜਿੱਥੇ ਵੀ ਲੋਕਾਂ ਨੂੰ ਤਕਲੀਫ ਹੁੰਦੀ ਹੈ, ਉੱਥੇ ਆਪਣੇ ਆਪ ਪ੍ਰਭੂ ਰਾਮ ਕਿਰਪਾ ਕਰਦਾ ਹੈ, ਜਿਸ ਤਰ੍ਹਾਂ ਉਹਨਾਂ ਨੇ ਦਿੱਲੀ ਤੇ ਕੀਤੀ ਹੈ। ਔਰ ਅੱਗੇ ਵੀ ਸਾਰੇ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਵੀ ਡਬਲ ਇੰਜਨ ਸਰਕਾਰ ਹੈ, ਉਹਦਾ ਕੋਈ ਮੁਕਾਬਲਾ ਨਹੀਂ। ਔਰ ਮੈਂ ਜੋ ਸੋਚਣਾ ਕਿ ਹਰ ਆਦਮੀ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ। ਮੈਂ ਕਿਸੇ ਪੋਲੀਟੀਸ਼ੀਅਨ ਬਾਰੇ ਕੋਈ ਇਸ ਬਾਰੇ ਮੇਰੇ ਕੋਲ ਕੋਈ ਇਹਦਾ ਵਰਡ ਨਹੀਂ ਹੈਗਾ, ਕਿਉਂਕਿ ਇਸ ਤੋਂ ਪਹਿਲੇ ਸ਼ਵੇਤ ਮਲਕ ਜੀ ਨੇ ਜੋ ਕਹਿ ਦਿੱਤਾ, ਮੇਰੀ ਇੰਨੀ ਇੰਨੀ ਜ਼ਰੂਰਤ ਨਹੀਂ ਹੈਗੀ ਕਿ ਮੈਂ ਉਸ ਤੋਂ ਜ਼ਿਆਦਾ ਕੋਈ ਚੀਜ਼ ਕਹਿ ਸਕਾਂ। ਉਹਨਾਂ ਨੇ ਜੋ ਵੀ ਕਿਹਾ, ਮੈਕਸੀਮਮ ਜੋ ਕਰ ਸਕਦੇ ਸੀ ਕਿਹਾ ਉਹਨਾਂ ਨੇ। ਮੈਂ ਸਿਰਫ ਇਹ ਕਹਾਂਗਾ ਕਿ ਹਰ ਆਦਮੀ ਨੂੰ ਇੱਕ ਚੀਜ਼ ਸੋਚਣੀ ਚਾਹੀਦੀ ਹੈ ਕਿ ਆਪਾਂ ਕਿੱਥੇ ਖੜੇ ਹਾਂ ਔਰ ਸਾਨੂੰ ਵੋਟ ਜਿਹੜਾ ਉਹਦੀ ਕਿੰਨੀ ਕੀਮਤ ਹੈ। ਇਹ ਸਾਡੇ ਦਿੱਲੀ ਵਾਸੀਆਂ ਨੇ ਜੋ ਕੀਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਦਿੱਲੀ ਵਾਲਿਆਂ ਨੇ ਸਾਨੂੰ ਦੁਬਾਰਾ ਬੀਜੇਪੀ ਨੂੰ 27 ਸਾਲ ਬਾਅਦ ਇੱਕ ਮੌਕਾ ਦਿੱਤਾ ਹੈ। ਔਰ ਮੈਂ ਪੂਰੀ ਉਮੀਦ ਰੱਖਣਾ ਕਿ ਜਿਸ ਤਰ੍ਹਾਂ ਮੋਦੀ ਸਾਹਿਬ ਦਾ ਇੱਕ ਵਾਅਦਾ ਹੁੰਦਾ ਹੈ, ਜੋ ਉਹ ਕਮਿਟਮੈਂਟ ਕਰ ਦਿੰਦੇ ਆ, ਉਹਦਾ ਮਤਲਬ ਫਾਈਨਲ ਕਮਿਟਮੈਂਟ ਹੈ। ਔਰ ਫਾਈਨਲ ਕਮਿਟਮੈਂਟ ਦੇ ਮੁਤਾਬਕ ਲੋਕਾਂ ਨੇ ਵੋਟ ਪਾਇਆ ਔਰ ਉਸ ਵੋਟ ਦੇ ਬਾਅਦ ਆਪਾਂ ਜਿਹੜਾ ਜਿਹੜਾ ਅੱਗੇ ਜੰਗ ਹੈ, ਆਪਾਂ ਜੰਗ ਜਾਰੀ ਹੈ। ਜਿੱਥੇ ਜਿੱਥੇ ਵੀ ਮੋਦੀ ਸਾਹਿਬ ਦੇ ਨਾਲ ਸਾਡੀ ਜੰਗ ਹੈ, ਜਿਹੜੇ ਜਿਹੜੇ ਪਾਰਟੀਆਂ ਨਾਲ ਜੰਗ ਹੈ, ਉਹ ਅਸੀਂ ਉਮੀਦ ਹੈ ਕਿ ਜਿੱਤਾਂਗੇ, ਹਮੇਸ਼ਾ ਹਰ ਹਰ ਪਾਸੇ ਜਿੱਤਾਂਗੇ, ਕਿਉਂਕਿ ਸਾਡੇ ਲੀਡਰ ਇਸ ਪਰਮਾਤਮਾ ਨੇ ਇਹੋ ਜਿਹੀ ਚੀਜ਼ ਬਖਸ਼ੀ ਹੈ ਜਿਹਨਾਂ ਦੇ ਵਿੱਚ ਕਿ ਗੋਡ ਗਿਫਟ ਹੈ, ਜਿੱਥੇ ਵੀ ਖੜੇ ਹੋ ਜਾਂਦੇ ਆ, ਸਾਰੀ ਲਾਈਨ ਪਿੱਛੇ ਲੱਗ ਜਾਂਦੀ ਹੈ। ਔਰ ਹਮੇਸ਼ਾ ਉਹਨਾਂ ਨੇ ਗਰੀਬਾਂ ਵਾਸਤੇ ਜਿੰਨੀਆਂ ਯੋਜਨਾਵਾਂ ਬਣਾਈਆਂ, ਅੱਜ ਤੱਕ 11 ਸਾਲ ਦੀ ਹਿਸਟਰੀ ਦੇ ਵਿੱਚ ਜੋ ਨਾਂ ਇੰਡੀਆ ਦਾ ਵਰਲਡ ਦੇ ਵਿੱਚ ਬਣਿਆ, ਅੱਜ ਤੋਂ ਪਹਿਲੇ ਦੱਸੋ ਮੈਨੂੰ ਕੋਈ 70 ਸਾਲ ਦੇ ਵਿੱਚ ਇੰਨਾ ਇੰਨਾ ਕੋਈ ਨਾਂ ਅੱਜ ਤੱਕ ਬਣ ਸਕਿਆ? ਸਾਨੂੰ ਤਾਂ ਕੋਈ ਪਹਿਚਾਣਦਾ ਹੀ ਨਹੀਂ ਸੀ। ਅਗਰ ਕੋਈ ਪਾਸਪੋਰਟ ਤੇ ਲੈ ਕੇ ਜਾਂਦੇ ਸੀ, ਇੰਡੀਅਨ ਦੇ ਨਾਂ ਨੂੰ ਸੁਣ ਕੇ ਸਾਈਡ ਤੇ ਕਰ ਲੈਂਦੇ ਸੀ ਕਿ ਜਿਹੜਾ ਹੁਣ ਇੰਡੀਅਨ ਦੇ ਨਾਂ ਨੂੰ ਗਰਵ ਨਾਲ ਕਹਿੰਦੇ ਤੁਸੀਂ ਆ ਕੇ ਬੈਠੋ। ਔਰ ਮੈਂ ਸਮਝਦਾ ਕਿ ਇਹ ਜਿਹੜੀ ਚੀਜ਼ ਹੈ, ਉਪਲਬਧੀ ਹੈ, ਇਹ ਕੋਈ ਇੰਟਰਨੈਸ਼ਨਲ ਉਪਲਬਧੀ ਹੈ। ਮੈਂ ਜੋ ਸਮਝਦਾ ਕਿ ਜਿਹੜੇ ਬੀਜੇਪੀ ਦੇ ਜਿਹੜੇ ਆਪਣਾ ਕਾਰਜਕਰਤਾ ਵਾ, ਉਹ ਸਾਰੇ ਉਹਨਾਂ ਦਾ ਸਾਥ ਦਈਏ ਔਰ ਅੱਗੇ ਉਹਨਾਂ ਨੂੰ ਆਪਣਾ ਆਪ ਹੀ ਪਰਮਾਤਮਾ ਕਰੇਗਾ, ਅੱਗੇ ਵਧਣਗੇ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੀ ਛਵੀ ਬਣ ਗਈ ਹੈ ਇੰਟਰਨੈਸ਼ਨਲ, ਉਹ ਇੱਥੇ ਦੇ ਪ੍ਰਧਾਨ ਮੰਤਰੀ ਜਿਹੜੇ ਉਹ ਸਰਵਵਿਆਪੀ, ਜਿਸ ਤਰ੍ਹਾਂ ਮਤਲਬ ਵਰਲਡ ਦਾ ਇੱਕ ਲੀਡ ਕਰਨ ਵਾਲੇ ਲੀਡਰ ਬਣ ਗਏ ਆ। ਔਰ ਹਮੇਸ਼ਾ ਹਰ ਬੰਦਾ ਜਿੰਨੀ ਜਿੰਨੀ ਵੱਡੀ ਵੱਡੀ ਹਸਤੀਆਂ, ਮੰਨ ਲਓ ਚਾਈਨਾ ਹੋਇਆ ਜਾਂ ਅਮਰੀਕਾ ਹੋਵੇ, ਸਾਡੇ ਇੰਡੀਆ ਦਾ ਕੋਈ ਪ੍ਰੈਸ਼ਰਾਈਜ਼ ਨਹੀਂ ਸਾਨੂੰ ਕਰ ਸਕਦਾ, ਉਹ ਸਿਰਫ ਉਹਨਾਂ ਦੀ ਬਦੌਲਤ ਹੈ।
ਰਸੋਈ ਦਾ ਟਾਈਮ ਕਿੰਨੇ ਵਜੇ ਦਾ ਜੀ?
ਦੇਖੋ ਜੀ, ਰਸੋਈ ਦਾ ਰਸੋਈ ਦਾ ਟਾਈਮ ਸਾਡਾ ਸਵੇਰੇ ਆਪਣਾ 1 ਵਜੇ ਚਾਲੂ ਕਰਨੇ ਅਸੀਂ ਤੇ 3:15 ਵਜੇ ਤੱਕ ਆਪਾਂ ਰੋਟੀ ਦਿੰਦੇ ਹਾਂ।
ਰਸੋਈ ਦਾ ਕਿੰਨੇ ਵਜੇ ਦਾ ਟਾਈਮ ਹੈ ਜੀ?
ਉਹ 10 ਰੁਪਏ ਥਾਲੀ ਅਸੀਂ ਇਸ ਕਰਕੇ ਰੱਖੀ ਹੈ ਕਿ ਕੋਈ ਬੰਦਾ ਵੇਸਟ ਨਾ ਕਰੇ। ਇੱਕ ਥੀਮ ਹੈ ਅਸੀਂ, ਇੱਕ ਥੀਮ ਇਹ ਹੈ ਕਿ ਜਿਹੜਾ ਬੰਦਾ 10 ਰੁਪਏ ਦਿੰਦਾ, ਉਹ ਆਪਣੇ ਆਪ ਨੂੰ ਸਮਝਦਾ ਕਿ ਮੈਂ ਖੁਦਦਾਰ ਆਦਮੀ ਹਾਂ, ਇੱਕ 10 ਰੁਪਏ ਦੇ ਕੇ ਮੈਂ ਚੀਜ਼ ਲਿੱਤੀ ਹੈ। ਔਰ ਅਸੀਂ ਇਹ ਸਮਝਦੇ ਹਾਂ ਕਿ ਸਾਡੀ ਇਹ ਜਿਹੜੀ ਤੁੱਛ ਕਾਰਿਆ, ਸਾਰੇ ਬੰਦੇ ਸਾਡੇ ਨਾਲ ਸਹਿਯੋਗ ਕਰਨ, ਬਾਕੀ ਵੀ ਐਸੋਸੀਏਸ਼ਨਾਂ ਕਰਨ, ਜਿਸ ਤਰ੍ਹਾਂ ਮਲਕ ਸਾਹਿਬ ਨੇ ਕਿਹਾ, ਉਹ ਸਾਰਿਆਂ ਦਾ ਫਰਜ਼ ਬਣਦਾ। ਦੇਖੋ, ਜ਼ਿੰਦਗੀ ਵਿੱਚ ਜੋ ਮੈਂ ਦੇਖਿਆ, ਮੈਂ ਕਈ ਵਾਰੀ ਸੋਚਦਾ ਮੈਂ ਪਹਿਲੇ ਕਿਉਂ ਨਹੀਂ ਕੀਤਾ, ਕਿਉਂਕਿ ਇਹ ਸਭ ਕੁਝ ਜ਼ਿੰਦਗੀ 'ਚ ਇਹੋ ਹੀ ਚੀਜ਼ ਹੈ ਜਿੱਥੇ ਇੱਥੇ ਆ ਕੇ ਕਈ ਲੋਕ ਖਾਣਾ ਖਾਂਦੇ ਆ, ਉਹਨਾਂ ਨੂੰ ਦੇਖ ਕੇ ਆਦਮੀ ਦਾ ਇੰਨਾ ਕੁ ਮਨ ਦਹਿਲ ਜਾਂਦਾ ਕਿ ਅਸੀਂ ਲੋਕਾਂ ਨੂੰ ਵੀ ਪਰਮਾਤਮਾ ਨੇ ਅੱਖ, ਕੰਨ, ਨੱਕ ਦਿੱਤਾ ਹੈ ਤੇ ਉਹਨਾਂ ਨੂੰ ਵੀ ਦਿੱਤਾ ਹੈ। ਉਹ ਇੰਨੇ ਕੁ ਮਤਲਬ ਅਵਾਚਾਰ ਹੈ ਜਿਹੜਾ ਅੱਜ ਕੱਲ੍ਹ ਜਿਹੜਾ ਸਫੇਦਪੋਸ਼ ਆਦਮੀ ਹੈ, ਉਹ ਮੰਗ ਨਹੀਂ ਸਕਦਾ, ਲੇਕਿਨ ਇੱਥੇ ਬੈਠ ਕੇ ਕਈਆਂ ਲੇਡੀਜ਼ ਆਉਂਦੀਆਂ, ਆਪਣੇ ਬੱਚਿਆਂ ਨੂੰ ਖਾਣਾ ਖਵਾ ਕੇ ਲੈ ਕੇ ਜਾਂਦੀਆਂ। ਸਾਨੂੰ ਉੱਥੇ ਦੇਖ ਕੇ ਆਪਣੇ ਮਨ ਨੂੰ ਸੈਟਿਸਫੈਕਸ਼ਨ ਪਹੁੰਚ ਜਾਂਦੀ ਹੈ ਕਿ ਆਪਾਂ ਕੁਛ ਥੋੜ੍ਹਾ ਜਿਹਾ ਰੁਪਏ 'ਚੋਂ 5 ਪੈਸੇ ਕੰਮ ਸਹੀ ਕਰ ਰਹੇ ਹਾਂ। ਪਰਮਾਤਮਾ ਕਰੇਗਾ, ਅੱਗੋਂ ਵੀ ਚੱਲਦਾ ਰਹੇਗਾ ਔਰ ਤੁਹਾਡੇ ਸਾਰੇ ਲੋਕਾਂ ਦਾ ਸਾਥ ਮਿਲੇਗਾ ਔਰ ਸ਼ਹਿਰ ਵਾਸੀਆਂ ਦਾ ਸਾਥ ਮਿਲੇਗਾ। ਇਹ ਸਾਡੇ ਜਿੰਨੇ ਵੀ ਸੀਨੀਅਰ ਲੀਡਰ ਆਏ ਆ, ਮੈਂ ਸਾਰਿਆਂ ਦਾ ਨਾਂ ਇਸ ਕਰਕੇ ਨਹੀਂ ਲੈ ਸਕਦਾ, ਕੋਈ ਰਹਿ ਜਾਏਗਾ ਕੋਈ ਮੇਰੇ ਕੋਲੋਂ। ਔਰ ਜੋ ਵੀ ਆਇਆ, ਮੈਂ ਸਾਰਿਆਂ ਦਾ ਧੰਨਵਾਦ ਕਰਨਾ। ਔਰ ਇੱਕ ਵਾਰੀ ਵੈਸੇ ਜੈ ਸ਼੍ਰੀ ਰਾਮ ਦਾ ਨਾਅਰਾ ਲਾਣਾ ਹੈ। ਮੈਂ ਕਹਾਂਗਾ ਜੈ ਸ਼੍ਰੀ ਰਾਮ, ਤੇ ਸਾਰਿਆਂ ਨੇ ਇੱਕ ਵਾਰੀ ਮੇਰੇ ਸਾਹਮਣੇ ਕਹਿਣਾ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।